ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਓਹੋ, ਅੱਜ ਪਿਆਸ ਬੜੀ ਲੱਗੀ ਆ ਤੇ ਪਾਣੀ ਪੀ ਪੀ ਅੱਕ ਗਏ। ਅੱਜ ਕੋਲਡ ਡਰਿੰਕ ਪੀਨੇ ਕਿਤੇ ਨਾ ਕਿਤੇ ਨਾ, ਕੋਲਡ ਡਰਿੰਕ ਅਰੇਂਜਮੈਂਟ ਕਰਾਉਣੇ ਕਿਤੇ ਨਾ ਕਿਤੇ। ਚਲੋ ਵੇਹਨੇ ਆਂ। ਧੁੱਪ ਬੜੀ ਸ਼ਾਨਦਾਰ ਲੱਗੀ ਅੱਜ, ਬਹੁਤ ਐਂ ਵਧੀਆ। ਯਾਰ ਬਾਬੇ ਕਹਿੰਦੇ ਪਹਾੜਾਂ 'ਚ ਬਾਬੇ ਬੜੇ ਹੁੰਦੇ ਆ। ਸੁਣਿਆ ਤੇ ਹੈ, ਚੱਲ ਵੇਖ ਲੈਂਦੇ ਅੱਜ ਬਾਬੇ ਬੜੇ ਪਹਾੜਾਂ 'ਚ ਹੁੰਦੇ। ਕੋਈ ਲੋਕੀ ਗੱਪ ਮਾਰਦੇ, ਸੱਚ ਮਾਰਦੇ ਆ, ਪਰ ਵੇਹਨੇ ਚਲੋ ਬਾਬੇ ਆ, ਵੇਖ ਲੈਂਦੇ, ਚੱਲ ਲੱਭ ਜਾਣ ਸਾਨੂੰ ਕਿਸਮਤ। ਕੋਈ ਬਾਬਾ ਕੋਈ ਜਾ ਕੇ ਸਿੱਖਾਂਗੇ ਬਾਬਿਆਂ ਕੋਲੋਂ, ਕੋਈ ਗੁਣ ਹੀ ਲਵਾਂਗੇ ਬਾਬਿਆਂ ਕੋਲੋਂ ਕੋਈ ਨਾ ਕੋਈ। ਚਲੋ ਯਾਰ, ਇੱਥੇ ਕੋਈ ਬਾਬਾ ਦਿਖਿਆ ਨਹੀਂ ਕੋਈ। ਚਲੋ ਜਾ ਕੇ ਬਹਿਨੇ, ਪੱਥਰ ਤੇ ਬਹਿਨੇ, ਆਪੇ ਕੋਈ ਆਜੂ ਰੱਬ ਦਾ ਪਿਆਰਾ ਤੁਰਦਾ ਫਿਰਦਾ ਆਜੂਗਾ। ਜੰਗਲ ਬਾਨ ਤੇ ਹੈਗਾ, ਆਪੇ ਰੱਬ ਦਾ ਪਿਆਰਾ ਆਜੂ, ਵੇਖ ਵੇਖ ਜਾ ਕੇ ਤੁਰਦਾ ਫਿਰਦਾ। ਵਾਹਿਗੁਰੂ, ਵਾਹਿਗੁਰੂ। ਬਾਬੇ ਗੱਪ ਕਿੱਥੇ ਬਾਬੇ ਲੱਭ ਜਾਣੇ ਇੱਥੇ ਯਾਰ, ਨਾ ਜੰਗਲ ਨਾ ਬਾਨ ਇੱਥੇ। ਕੋਈ ਰੱਬ ਦਾ ਪਿਆਰਾ ਹੋ, ਚਲੋ ਆਜੂ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਨੀ ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ।
ਆਵਾਜ਼ ਕਿੱਥੋਂ ਆਉਣ ਡਈ ਏ?
ਨੀ ਔਖੇ ਵੇਲੇ ਕੰਮ ਆਊਗਾ।
ਓ ਤੇਰਾ ਭਲਾ ਏ ਬਾਬੂ ਸਾਹਿਬ, ਸੰਤ
ਕਾਲਾ ਪੱਥਰ, ਲਾਲ ਪੱਥਰ, ਨੀਲਾ, ਕੋਈ ਬੰਦਾ ਨਾ ਦਿਖੇ ਤੇ ਕੋਈ ਨਾ ਦਿਖੇ ਪਰਿੰਦਾ। ਮੈਨੂੰ ਕੋਈ ਅੱਜ ਤੰਗ ਨਾ ਕਰੇ ਭਗਤੀ ਤੋਂ। ਕਾਲੀ ਚੜੇਲ, ਮੈਂ ਕਰ ਦੇਣਾ ਈ ਤੇਰਾ ਗੁਰਦਾ ਫੇਲ, ਜੇ ਮੇਰੇ ਅੱਜ ਕੋਈ ਮੱਥੇ ਲੱਗ ਗਿਆ ਤੇ। ਮੇਰੀ ਭਗਤੀ ਭੰਗ ਕਰ ਦਿੰਦੇ ਆ ਲੋਕੀ।
ਯਾਰ, ਸੰਤ ਦੀ ਆਵਾਜ਼ ਆਈ ਕਿਤੇ ਮੇਰੇ ਹਿਸਾਬ ਨਾਲ। ਪਹਾੜ ਪੂੜ ਕੋਈ ਨਹੀਂ, ਚੱਲ ਸੰਤ ਦੀ ਆਵਾਜ਼ ਜ਼ਰੂਰ ਸੁਣੀ ਆ। ਵੇਹਨਾ ਚੱਲ ਕੇ ਕਿਤੇ ਆਇਆ ਕੋਈ ਸੰਤ ਸੁੰਤ, ਇੱਧਰ ਤੇ ਹੈ ਨਹੀਂ, ਦਿਖਦਾ ਨਹੀਂ। ਇੱਧਰ ਹੀ ਪਹਾੜਾਂ 'ਚ ਦਿਖਦਾ ਕਿਤੇ। ਓ ਤੇਰਾ ਭਲਾ ਜੇ, ਸੰਤ ਖਲੋਤੇ, ਲਓ ਜੀ ਸੰਤ ਵੀ।
ਚੰਦਰਮਾ ਬੰਨਾ, ਸੂਰਜ ਬੰਨਾ, ਬੰਨਾ ਧਰਤੀ ਤਾਰੇ। ਅੱਜ ਕਿਤੇ ਆ ਜਾਣ ਨਜ਼ਾਰੇ, ਅੱਜ ਕਿਤੇ ਆ ਜਾਣ ਨਜ਼ਾਰੇ।
ਬਾਬਾ ਜੀ, ਅੱਖਾਂ ਖੋਲੋ ਪਿਆਰਿਓ, ਮਹਾਰਾਜ ਪੁਰਸ਼ੋ, ਕੀ ਹਾਲ ਚਾਲ ਹੈ ਬਾਬਾ ਜੀ? ਕੀ ਹਾਲ, ਠੀਕ ਠਾਕ ਜੀ?
ਕੌਣ ਆ ਤੂੰ? ਵਾਲ ਬੜੇ ਤੇਰੇ ਜਿੰਨ ਵਾਂਗੂ ਹੈਗੇ ਆ।
ਬਾਬਾ ਜੀ, ਸਦੀਆਂ ਦੇ ਨਹਾਤੇ ਨਹੀਂ, ਇੱਥੇ ਪਹਾੜਾਂ 'ਚ ਘੁੰਮਣ ਡਏ ਆ। ਨਾ ਪਾਣੀ ਦਾ ਨਹੀਂ, ਕਿੱਥੇ ਘੁੰਮਣ ਫਿਰਨੇ। ਮੈਂ ਤੇ ਤੁਹਾਨੂੰ ਲੱਭਣ ਡਿਆ, ਕੋਈ ਸੰਤ ਆਤਮਾ ਮਿਲੇ।
ਓ ਸੂਰਜਾ, ਮੈਂ ਤੈਨੂੰ ਬੰਨ੍ਹਿਆ ਸੀ ਵੀ ਮੇਰੇ ਬੰਦਾ ਪਰਿੰਦਾ ਨਾ ਲੱਗੇ ਲੱਗੇ, ਤੂੰ ਫੇਰ ਮੈਨੂੰ ਬੰਦਾ ਮਿਲਾਤਾ ਵਾ, ਪਤਾ ਨਹੀਂ ਜਿੰਨ ਆ ਭੂਤ ਆ ਕਿ ਕੀ ਆ।
ਬਾਬਾ, ਸਾਡਾ ਨਾਂ ਜਿੰਨ ਹੀ ਹੈਗਾ, ਅਸੀਂ ਜਿੰਨ ਹੀ ਕਹਿੰਦੇ ਨੇ। ਆ ਜਾਓ, ਬੈਠੋ, ਆ ਬੈਠੋ।
ਹੈਂ? ਇਹ ਜਿੰਨ ਹੀ ਆ?
ਹਾਂਜੀ, ਹਾਂਜੀ ਬਾਬਾ ਜੀ, ਜਿੰਨ।
ਇਹ ਕਿਹੜਾ ਜਿੰਨ ਆ ਜਿਹੜਾ ਚਪੇੜਾਂ ਖਾਂਦਾ ਓਏ?
ਆਜੋ ਬਾਬਾ ਜੀ, ਆ ਇੱਥੇ ਦੱਸ, ਇੱਥੇ ਦੱਸ। ਕੋਈ ਦੋ ਸੌ ਬੋਲੀ ਜਾ ਕੇ ਬੇਇੱਜ਼ਤੀ ਹੱਡ ਬੀਤੀ ਕਰੀਏ ਆਪਾਂ।
ਓ ਜਾ, ਜਾ, ਸੰਤ ਨਹੀਂ ਬਹਿੰਦੇ ਹੁੰਦੇ।
ਓ ਸੰਤ ਜੀ ਆ ਜਾਓ, ਸੰਤ ਜੀ।
ਆਪਣੇ ਭਗਤੀ ਸਥਾਨਾਂ ਤੇ ਬਹਿੰਦੇ ਨੇ, ਅਸੀਂ ਨਹੀਂ ਇਸ ਤਰ੍ਹਾਂ।
ਸੰਤ ਜੀ ਆ ਜਾਓ, ਆ ਜਾਓ।
ਬਾਬਾ ਜੀ ਆਜੋ, ਆਜੋ ਬਾਬਾ ਜੀ ਆਜੋ। ਕੋਈ ਦਰਸ਼ਨ, ਆਜੋ, ਥੱਕ ਗਏ ਤੁਸੀਂ, ਆਜੋ, ਬੈਠੋ, ਬੈਠੋ। ਆਜੋ, ਬੈਠੋ।
ਇਹ ਤੇ ਯਾਰ ਜੱਗੋ ਤੇਰ੍ਹਵੀਂ ਹੁੰਦੀ ਜਦੋਂ ਵੀ ਮੈਂ ਕਿਤੇ ਭਗਤੀ ਤੇ ਪੈਣਾ ਵਾਂ।
ਹਾਂ। ਬਾਬਾ ਜੀ, ਮੈਂ ਤੁਹਾਡੀ ਸੋਟੀ ਲਿਆਦਾ ਮੈਂ, ਮੈੜਾ ਦਾ।
ਸੋਟੀ ਨੂੰ ਹੱਥ ਨਹੀਂ ਲਾਉਣਾ।
ਅੱਛਾ, ਅੱਛਾ।
ਇਹ ਸੋਟੀ 'ਚ ਪਤਾ ਕਿੰਨੀਆਂ ਸ਼ਕਤੀਆਂ ਨੇ।
ਠੀਕ ਹੈ, ਠੀਕ ਹੈ ਬਾਬਾ ਜੀ। ਸੱਤ ਵਜੇ, 7 ਵਜੇ, 7 ਵਜੇ। ਬਾਬੇ। ਹੋਰ ਸੰਤ ਜੀ ਸੁਣਾਓ, ਠੀਕ ਠਾਕ ਜੇ?
ਓ, ਠੀਕ ਆ, ਠੀਕ ਆ, ਠੀਕ ਆ।
ਬਾਬੇ, ਹੋਰ ਸੁਣਾਓ, ਠੀਕ ਠਾਕ ਜੇ? ਸਿਹਤਾਂ ਸਭ? ਬਾਬੇ ਕ੍ਰੋਧ ਹੋ ਜਾਂਦੇ, ਬਾਬੇ ਕ੍ਰੋਧ ਚ ਆ ਜਾਂਦੇ। ਬਾਬੇ, ਕੀ ਗੱਲ? ਸੁੱਖ ਸ਼ਾਂਤ ਚ?
ਉਹ ਚਿੜੇ ਦੀ ਵਿੱਠ ਵਰਗਾ।
ਹਾਂਜੀ, ਹਾਂਜੀ, ਹਾਂਜੀ।
ਕਿੱਧਰੋਂ ਆਇਆ ਓਏ?
ਤੁਸੀਂ ਜੋ ਮਰਜ਼ੀ ਕਹਿ ਸਕਦੇ, ਤੁਹਾਡੇ ਬੱਚੇ ਆ, ਭਾਵੇਂ ਕੁਛ ਕਹਿ ਸਕਦੇ, ਤੁਹਾਡਾ ਸਭ।
ਆ ਵਾਲ ਵੇਖਿਆ, ਇੱਲ ਦਾ ਖੋਲ੍ਹਣਾ ਵਾ, ਕੋਈ ਆ ਕੇ ਤੇ ਭਾਵੇਂ ਪੰਛੀ ਇੱਥੇ ਬਹਿ ਜਾਵੇ।
ਬਾਬੇ ਕੀ ਕਰਨਾ, ਸਦੀਆਂ ਦੇ ਭੱਜੇ ਫਿਰਦੇ ਘਰੋਂ। ਇੱਥੇ ਆਣ ਕੇ ਬਾਬਾ ਮਿਲਿਆ ਵੀ ਸੰਤਾਂ ਦੇ ਦਰਸ਼ਨ, ਸੁਣਿਆ ਬਹੁਤ ਤਗੜੇ ਸੰਤ ਤੁਰੇ ਫਿਰਦੇ।
ਕੱਢਤਾ ਘਰਦਿਆਂ ਨੇ ਕੁੱਟ ਕੇ?
ਉਹ ਬਾਬਾ ਜੀ, ਤੁਹਾਨੂੰ ਪਤਾ ਹੀ ਹੈ।
ਖਾ ਲਏ ਜਨਾਨੀ ਕੋਲੋਂ ਚੁੰਮਟੇ?
ਹਾਂਜੀ, ਹਾਂਜੀ, ਹਾਂਜੀ।
ਧੋ ਲਏ ਕੱਪੜੇ?
ਆਪਕੋ। ਬਾਬੇ, ਇਹ ਕਹਾਵਤ ਸਹੀ ਕਰੀ ਆ ਵੀ ਬੰਦਾ ਲੱਖ ਕਮਾਈਆਂ ਕਰ ਲੇ, ਕੁਛ ਕਰ ਲੇ, ਐਂਡ ਬੰਦੇ ਕਰਮਾਂ ਧੱਕੇ ਹੀ ਆ। ਅਸੀਂ ਵੀ ਤੁਹਾਡੇ ਪਹਾੜਾਂ 'ਚ ਨਿਕਲ ਆਏ ਕਦੇ ਦਰਸ਼ਨ ਮੇਲੇ ਕਰਦੇ, ਸ਼ੁਗਲ ਮੇਲੇ ਵੀ ਸੰਤ, ਅਸੀਂ ਸੋਚਦੇ ਸੰਤਾਂ ਦੇ ਦਰਸ਼ਨ ਕਰਾਂਗੇ, ਬਾਬਿਆਂ ਕੋਲ ਮਿਲਾਂਗੇ ਕੁਛ। ਵੀ ਤੁਹਾਡਾ ਨਾਂ ਸੁਣਿਆ ਬਾਬਾ ਜੀ ਬਹੁਤ ਤਗੜਾ।
ਇੱਧਰ ਨੂੰ ਮੱਥਾ ਕਰ।
ਓਹੋ।
ਓਹੋ, ਇਹ ਤੇ ਬੜਾ ਸਤਾਇਆ ਹੋਇਆ ਮਨੁੱਖ ਆ, ਇਹਦਾ ਭਲਾ ਕਰਨਾ ਹੀ ਪੈਣਾ ਵਾ। ਚਲੋ, ਸੋਚਦੇ ਆਂ ਕੋਈ ਨਾ ਕੁਛ। ਇਹ ਵੀ ਕੀ ਸੋਚੂਗਾ ਦਵਾਣੇ ਦੇ ਮੂੰਹ ਵਾਲਾ, ਵੀ ਕਿਹੜੇ ਹੈਗੇ ਤੇ ਭਾਵੇਂ ਅਸੀਂ ਲੁੱਚੇ ਲੰਡੇ ਹੀ ਆ, ਕਿਹੜੇ ਮਹਾਂਪੁਰਸ਼ਾਂ ਨਾਲ ਪੰਗਾ ਪਿਆ ਸੀ ਕਿਤੇ। ਚਲੋ, ਕੋਈ ਚੱਕਰ ਹੀ ਨਹੀਂ।
ਤੂੰ ਵੀ ਠੱਗੀ ਮਾਰ ਕੇ ਇੱਧਰ ਭੱਜਾ ਹੀ ਆਇਆ, ਮਹਾਂਪੁਰਸ਼ ਚੰਗੇ ਤਗੜੇ। ਬਾਬਾ ਜੀ, ਹੋਰ ਸੁਣਾ ਫਿਰ ਨਵੀਂ, ਕਿਆ ਜ਼ਿੰਦਗੀ ਬੀਤਣ ਡਈ ਇੱਥੇ ਜੰਗਲਾਂ 'ਚ?
ਓ ਨੰਦ ਹੀ ਨੰਦ, ਨੰਦ ਹੀ ਨੰਦ, ਪਰਮਾਨੰਦ। ਪੱਥਰਾਂ 'ਚ ਰਹੀਦਾ, ਘਾਹ ਤੇ ਸੌਈਦਾ।
ਹਾਂਜੀ।
ਤੇ ਆਂਹਦੇ ਹੁੰਦੇ ਨਾ, ਕੰਡਿਆਂ ਦਾ ਸਰ੍ਹਾਣਾ।
ਹਾਂਜੀ, ਹਾਂਜੀ।
ਨਾ ਕੋਈ ਰੰਨ ਨਾ ਕੰਨ ਤੇ ਨਾ ਕੋਈ ਨਿਆਣਾ।
ਬਾਬਾ ਜੀ ਨਹੀਂ, ਨਾ ਕੋਈ ਥਾਂ ਨਾ ਕੋਈ ਟਿਕਾਣਾ, ਇਹ ਤਾਂ ਕਹੀ ਜਾਂਦਾ ਵਾ।
ਉਹ ਚੱਲ ਜਿੱਦਾਂ
ਬਾਬਾ ਤੁਸੀਂ ਭੁਲੱਕੜ ਦੱਸ ਜਾ।
ਸਾਡੇ ਮਨੁੱਖਾਂ ਦੀ ਜਿਹੜੀ ਬਾਣੀ ਆ, ਸਾਡੀ ਸੰਤਾਂ ਦੀ ਜਿਹੜੀ ਬਾਣੀ ਆ, ਅਸੀਂ ਉਹਦੇ ਚ ਕਹਿੰਦੇ, ਅਸੀਂ ਤਾਂ ਤੇਰੇ ਜਿਹੜਾ ਮੱਥਾ ਵੇਖ ਕੇ ਨਾ, ਇੱਕ ਵਾਰੀ ਤੇ ਮੈਂ ਵੀ ਕੰਬ ਗਿਆ ਵਾਂ।
ਹਾਂਜੀ। ਬਾਬਾ, ਇੰਨੀ ਮੱਥੇ ਤੇ ਹਰਾਮ ਲਿਖਿਆ ਆਪਣੇ?
ਲਿਖਿਆ ਹੀ ਆ, ਸਮਝ ਲਾ। ਜਿਹੜਾ ਪੈਸੇ ਮਾਰ ਕੇ ਭੱਜ ਆਇਆ, ਘਰਦਿਆਂ ਨੇ ਘਰੋਂ ਕੱਢਤਾ, ਸਾਰਾ ਤੇਰਾ ਮਾਲ ਅੰਦਰ, ਮਾਲ ਅੰਦਰ ਤੇ ਬੰਦਾ ਬਾਹਰ।
ਬਾਬਾ ਇੱਧਰ ਹੀ ਮਾਲ ਅੰਦਰ, ਬੰਦਾ ਜਲੰਧਰ, ਇਹ ਕੀ ਜਾਂਦਾ ਬਾਬਾ ਜੀ?
ਹੋ ਗਈ ਕਮਾਲ, ਕਮਾਲ।
ਹਾਂ। ਅਗਲੇ ਪੰਜਾਬ ਜਾ ਕਰਦੇ, ਅੱਗੇ ਵੀ ਸਭ ਕੋ ਲਾਲ। ਬਾਬੇ ਕਿੱਥੇ ਕਰਨ ਦੱਸ।
ਚਲੋ, ਕੋਈ ਗੱਲ ਨਹੀਂ ਬੱਚਾ।
ਹੁਣ ਤੁਹਾਡੇ ਕੋਲ ਆ ਗਏ ਆ ਆਪਣੇ ਤੁਹਾਡੇ ਚਰਨਾਂ 'ਚ। ਤੇ ਬਾਬਾ ਤੁਸੀਂ ਇੱਧਰ ਕਿੱਥੇ ਭਟਕਦੇ ਫਿਰਦੇ ਆ ਜੀ?
ਹੋਰ ਬੱਚਾ, ਕਿਹੜੇ ਇਲਾਕੇ ਚੋਂ ਆਇਆ ਤੂੰ, ਮੈਨੂੰ ਇਹ ਦੱਸ ਜਰਾ।
ਆਪਣਾ ਬਾਬਾ ਇਲਾਕਾ ਤੇ ਦੱਸੀਏ, ਇਲਾਕਾ ਤੇ ਬਹੁਤ ਹੀ ਸਾਡਾ। ਅਸੀਂ ਦੋ ਭਰਾ ਹਾਂ, ਇੱਕ ਰਾਜੂ ਕਬਾੜੀਆ ਤੇ ਸਾਡਾ ਨਾਂ ਹੈਪੀ ਕਬਾੜੀ, ਦੋਨੋਂ ਵੱਜਦੇ ਆ।
ਆਹੋ, ਨਾਲੇ ਇਲਾਕੇ ਵੀ ਕੁੱਤਿਆਂ ਦੇ ਹੁੰਦੇ, ਬੰਦਿਆਂ ਦੇ ਥੋੜ੍ਹਾ ਹੁੰਦੇ ਆ।
ਹਾਂਜੀ, ਹਾਂਜੀ, ਹਾਂਜੀ। ਤੇ ਦੋਨੋਂ ਹਾਂ ਤੇ ਕੋਈ ਕਾਰੋਬਾਰ 'ਚ ਘਾਟੇ ਪੈ ਗਏ ਬਾਬਾ ਜੀ, ਇੱਧਰ ਭੱਜ ਭੁੱਜ ਆਏ ਆ ਮੁੜ ਕੇ। ਉਹ ਵੀ ਸਾਡਾ ਭਰਾ ਲੱਭਾ ਨਹੀਂ ਬਾਅਦ 'ਚ। ਰਾਜੂ ਕਬਾੜੀਆ ਹੁੰਦਾ ਸੀ, ਬਹੁਤ ਤਗੜਾ ਨਾਮੀ ਬੰਦਾ ਸੀ। ਬੜੇ ਦੂਰ ਦਾ ਠੇਕੇ ਮਾਰੇ ਬਾਬਾ ਜੀ, ਦਬਾਈ ਤੂਤੀ ਬੋਲਦੀ ਉਹਦੀ। ਪਤਾ ਨਹੀਂ ਕੀ ਹੋ ਗਿਆ, ਘਰੋਂ ਵੀ ਗਾਇਬ ਹੀ ਹੋ ਗਿਆ। ਐਨਾ ਪੁੱਛਿਆ ਵੀ ਘਰ ਦਾ ਧਿਆਨ ਮਾਰੋ ਬਾਬਾ ਜੀ ਬੰਦੇ।
ਲੱਭ ਦਈਏ ਫੇਰ ਤੇਰਾ ਭਰਾ।
ਲੱਭਦਾ ਲੱਭਦਾ ਬਾਬਾ ਜੀ, ਬੜੀ ਮਿਹਰਬਾਨੀ। ਇੱਕ ਬਾਬਾ, ਇੱਕ ਮੇਰੀ ਗੱਲ, ਇੱਕ ਬਾਬਾ, ਇੱਕ ਮਿੰਟ, ਮਾਫੀ, ਮਾਫੀ। ਵੇਖੋ, ਉਹ ਤਾਂ ਠੱਗਿਆ ਠੁੱਗਿਆ ਨਹੀਂ ਮਾਰਨ ਡਿਆ ਵੀ ਪਹਾੜੀ ਇਲਾਕੇ ਜਾ ਕੇ ਵੇਖੋ, ਝਾਤੀ ਮਾਰੋ ਕਦੇ। ਮਾਰੋ ਅੰਤਰਯਾਮੀ ਹੋ ਕਦੇ। ਆਹ ਡਾਂਗ ਫੜ ਲਓ ਆਪਣੀ, ਤੁਹਾਡੇ ਸ਼ਕਤੀ ਆਂਦੀ ਡਾਂਗ ਫੜ ਕੇ। ਆ ਇਹਨੂੰ ਐ ਹਾਲਤੀ ਹਿਲਦੇ ਬਾਅਦ ਚ।
ਉਹ ਤੂੰ ਮੈਨੂੰ ਕਿੱਥੇ ਹਿਲਦਾ ਵੇਖ ਲਿਆ, ਓਏ ਚਿੜੀ ਦੀ ਪੂਛ ਵਾਲਿਆ, ਹੈਂ? ਇਹ ਡਾਂਗ ਤੇ ਰੱਖੀ ਹੁੰਦੀ ਆ ਅਸੀਂ ਵੀ ਕਦੇ ਕੋਈ ਤੇਰੇ ਵਰਗਾ ਕੁੱਤਾ ਨਾ ਇੱਥੇ ਦਿਖ ਜੇ ਸਾਨੂੰ।
ਅੱਛਾ, ਅੱਛਾ।
ਆਹੋ। ਤੂੰ ਬਾਬਿਆਂ ਨੂੰ ਜ਼ਿਆਦਾ ਹਲਕੇ 'ਚ ਹੀ ਲੈਨਾ ਵਾ।
ਨਹੀਂ ਬਾਬਾ ਜੀ, ਮੈਂ ਹਲਕੇ ਹੀ ਲੈਣਾ
ਕਿਤੇ ਦੂਰੋਂ ਹੀ ਆਇਆ ਲੱਗਦਾ।
ਬਾਬਾ ਜੀ, ਦੂਰੋਂ ਤਾਂ ਸਾਹਿਬ ਆ, ਮੈਂ ਬੜੇ ਪੁੱਛੋ ਨਾ ਕੁਛ। ਤੁਹਾਡੇ ਕੋਲ ਆਏ ਹੋਣਾ ਆਪਾਂ ਉਮੀਦ ਲੈ ਕੇ।
ਅੱਗੇ ਤੇ ਮੈਂ ਤੇਰੇ ਕੋਲ ਹੀਰ ਸੁਣ ਲਈ ਹੋਣੀ ਆ, ਜਿਹੜਾ ਪੁੱਛੋ ਨਾ ਕੁਛ।
ਬਾਬਾ ਤੂੰ ਹੀ ਯਾਦ ਆ ਮੈਨੂੰ, ਖੱਚ ਹੀ ਯਾਦ ਆ, ਮੇਰੇ ਸਾਹ ਹੀਰੇ ਦੇ ਨਾਂ ਜਾ ਆਪਣੇ ਕੇ। ਬਾਬਾ, ਜੰਗਲਾਂ ਹੀਰੇ ਹੋਰ ਮਿਲਦੀਆਂ ਨੇ ਕਿਤੇ?
ਉਹ ਆ ਹੀਰੇ ਹੀਰੇ ਆ, ਸਭ ਹੀਰੇ ਹੀਰੇ ਆ ਬੱਚਾ। ਆ ਜਿੰਨੇ ਪੱਥਰ ਆ, ਤੈਨੂੰ ਹੀਰੇ ਦੇ ਦਈਏ?
ਨਹੀਂ ਬਾਬਾ ਜੀ, ਹੀਰੇ।
ਲੱਥ ਗਲੋਂ ਸਾਡਿਓਂ।
ਗਲ ਲੱਥਣਾ ਬਾਬਾ ਜੀ ਤੁਹਾਡੇ ਹੁਣ।
ਉਹ ਜਾ ਚੰਮ ਚੜਿੱਕ ਦੀ ਖੱਲ ਵਾਲਿਆ, ਜਾ ਗਲੋਂ ਲੱਥ ਜਾ ਕਿਤੇ ਸਾਡੇ।
ਨਾ, ਨਾ, ਨਾ ਬਾਬਾ ਜੀ, ਮਾੜੇ ਬੋਲ ਈ ਬੋਲੀਦੇ ਬਾਬਾ ਜੀ ਸੰਗਤਾਂ ਨੂੰ। ਤੁਹਾਡੇ ਕੋਲ ਆ ਗਏ ਆ।
ਕੱਟ।
ਯਾਰ ਬਾਬਾ ਤੇ ਨਾਰਾਜ਼ ਗੱਲਾਂ ਹੀ ਕਰੀ ਜਾਂਦਾ ਵਾ, ਇੱਕੋ ਕੋ ਮੰਗੀਏ, ਕੋ ਸੁਣੀਏ, ਗੱਲਬਾਤ ਸੁਣੀਏ। ਘਰੋਂ ਤੇ ਨਿਕਲ ਆਏ ਆ ਜੰਗਲ ਪਾਣ, ਬਾਬਿਆਂ ਦੇ ਚਰਨਾਂ ਦੇ ਰਹੀਏ, ਸਾਲ ਕੱਟੀਏ ਇਹਨਾਂ ਕੋਲ ਹੀ। ਇਹਨਾਂ ਕੋਲ ਜ਼ਿੰਦਗੀ ਕੱਟਦੇ ਅਰਮਾਨ ਨਾਲ, ਕੋਈ ਦੁੱਖ ਦੀ ਸੁੱਖ ਦੀ ਕੋਈ। ਤੇ ਮੋਹ ਮਾਇਆ ਛੱਡ ਕੇ ਨਾ ਹੁਣ ਬਾਬੇ ਚਰਨੀਂ ਲੱਗੀਏ ਕਦੇ। ਬਾਬਿਆਂ ਕੋਲ ਚਲੋ, ਬਾਬਿਆਂ ਦੇ ਚੇਲੇ ਪੈ ਜਾਈਏ, ਮੇਰਾ ਇਰਾਦਾ ਬਣ ਜਾਣ ਬਾਬੇ ਦੇ ਨਾਲ, ਛੱਡ ਕੇ ਦੁਨੀਆਦਾਰੀ ਨਾ, ਚੇਲੇ ਪੈ ਜਾਈਏ ਬਾਬੇ ਨੂੰ, ਬਾਬੇ ਨੂੰ ਮਨਾ ਲੈਣਾ ਜੋ ਮਰਜ਼ੀ, ਭਾਵੇਂ ਬਾਬਾ ਛਿੱਤਰ ਮਾਰੇ, ਡਾਂਗਾਂ ਮਾਰੇ, ਆ ਬਾਬੇ ਨੂੰ ਮਨਾ ਲੈਣਾ, ਬਾਬੇ ਦੇ ਚੇਲੇ ਬਣ ਜਾਣਾ ਆਪਾਂ। ਚਲੋ ਵੇਹਨੇ ਟਰਾਈ ਮਾਰ ਕੇ। ਬਾਬਾ ਜੀ, ਐਨੇ ਗਰਮ ਸੁਭਾਅ ਨਹੀਂ ਬਾਬਾ ਜੀ ਜਾਂਦਾ, ਬਾਬਾ ਜੀ। ਸੰਤ ਜੀ, ਛੱਡੋ ਗੁੱਸਾ ਸੰਤ ਜੀ। ਤੁਹਾਡੇ
ਓ ਚੰਮ ਚੜਿੱਕ।
ਬਾਬਾ ਜੀ, ਭਾਵੇਂ ਦੀ ਕੁੱਤਾ ਕਹਿ ਲਓ, ਕਮੀਨਾ ਕਹਿ ਲਓ, ਜੋ ਮਰਜ਼ੀ ਕਹਿ ਲਓ ਤੁਸੀਂ। ਤੁਹਾਡੇ ਹੁਣ ਚੇਲੇ ਪੈ ਜਾਣਾ ਅਸੀਂ ਹੁਣ, ਤੁਹਾਡੇ ਬੱਚੇ ਹੁਣ।
ਉਹ ਤੂੰ ਕਿਤੇ ਤਕੜਾ ਹੀ ਪਾਪੀ ਲੱਗਦਾ, ਜਿਹੜਾ ਫੱਕਰਾਂ ਨੂੰ ਵੀ ਇੰਨੇ ਮਜ਼ਾਕ ਕਰੀ ਜਾਂਦਾ ਵਾ।
ਕਰਦੇ।
ਚਲੋ, ਇਹ ਕੋਈ ਕੁੱਤੀ ਸ਼ੈ ਲੱਗਦੀ ਆ ਜਿਹੜੀ ਗਲ ਪੈ ਗਈ ਆ, ਗਲੋਂ ਤੇ ਲਾਹੁਣਾ ਹੀ ਪੈਣਾ।
ਬਾਬਾ, ਤੈਨੂੰ ਚੱਕ ਮਾਰ ਕੇ ਹਟੂੰ, ਵੇਖੀਂ ਹੁਣ, ਵੱਢ ਕੇ ਹਟੂੰ ਤੂੰ ਭਰਾਣਾ ਨੂੰ।
ਇਹਨੂੰ ਮੈਂ ਲਾਲਚ ਦਿੰਨਾ ਕੋਈ ਨਾ ਕੋਈ, ਆਪੇ ਲਾਲਚ ਜਾਊ। ਉਹ ਗੱਲ ਸੁਣ।
ਜੀ ਸਰ ਬਾਬਾ ਜੀ।
ਅੱਜ ਕੱਲ੍ਹ ਮੈਂ ਸੁਣਿਆ ਵਾ ਵੀ ਅੱਜ ਕੱਲ੍ਹ ਨਾ ਪਿੰਡਾਂ ਦੇ ਇਲਾਕਿਆਂ 'ਚ, ਸ਼ਹਿਰਾਂ ਦੇ ਇਲਾਕਿਆਂ 'ਚ ਬਿਮਾਰੀਆਂ ਹੀ ਬਿਮਾਰੀਆਂ ਫੈਲੀਆਂ ਆਹ ਕਰੋਨਾ ਵੀ ਆਇਆ ਨਾ ਪਿੱਛੇ?
ਪਈਆਂ। ਹਾਂਜੀ ਬਾਬਾ ਜੀ, ਹਾਂਜੀ, ਹਾਂਜੀ। ਹਾਂਜੀ ਬਾਬਾ ਜੀ, ਆਇਆ।
ਉਹ ਮੈਂ ਹੀ ਹਟਾਇਆ ਸੀ।
ਹਾਂਜੀ, ਹਾਂਜੀ, ਹਾਂਜੀ।
ਉਹ ਮੈਂ ਹੀ ਦਵਾਈ ਤਿਆਰ ਕਰਕੇ ਦਿੱਤੀ ਸੀ ਦੁਨੀਆ ਨੂੰ ਤੇ ਭਲਾ ਕੀਤਾ ਦੁਨੀਆ ਦਾ।
ਬਾਬਾ ਜੀ, ਤਦ ਤੇਰਾ ਨਾਂ ਤੇਰਾ ਸੁਣਿਆ ਮੈਂ।
ਹਾਂ, ਆ ਵੇ, ਆ ਸਾਰੇ ਆ ਨਾ ਜਿੰਨੇ ਆ ਹੀਰੇ ਹੀ ਆ, ਤੈਨੂੰ ਮੈਂ ਦੱਸਿਆ ਨਾ।
ਹਾਂਜੀ, ਹਾਂਜੀ।
ਗੱਲ ਕਰ, ਤੈਨੂੰ ਹੀਰੇ ਦੇ ਦਈਏ?
ਨਹੀਂ ਬਾਬਾ ਜੀ, ਮੋਹ ਮਾਇਆ ਤੇ ਛੱਡ ਦੇਣੀ ਬਾਬਾ ਜੀ ਬਸ। ਮਾਇਆ ਅੱਜ ਹੈ, ਕੱਲ੍ਹ ਹੈ। ਤੁਹਾਡੇ ਲੇਖੇ ਜ਼ਿੰਦਗੀ ਲਾਵਾਂਗੇ, ਤਾਂ ਕੋਈ ਵਧੀਆ ਸਿੱਖਾਂਗੇ, ਕੋਈ ਵਧੀਆ।
ਤੈਨੂੰ ਆ ਵੇ ਸੋਨੇ ਦਾ ਪੱਥਰ ਪਿਆ ਈ, ਤੈਨੂੰ ਸੋਨਾ ਦੇ ਦਈਏ?
ਬਾਬਾ ਜੀ, ਅੱਗ ਲਾਓ ਸੋਨੇ ਨੂੰ, ਸੋਨਾ ਨਹੀਂ ਚਾਹੀਦਾ ਸਾਨੂੰ।
ਉਹ ਮੈਨੂੰ ਤੈਨੂੰ ਅੱਗ ਲਾਉਣੀ ਪੈਣੀ ਆ, ਤੂੰ ਸੋਨੇ ਨੂੰ ਅੱਗ ਕਹਿਣ ਡਿਆ ਵਾ। ਜਿਹੋ ਜਿਹੇ ਖਤਰਨਾਕ ਇਲਾਕੇ ਆ, ਤੈਨੂੰ ਪਤਾ ਹੀ ਨਹੀਂ ਕਾਕਾ।
ਹਾਂਜੀ ਬਾਬਾ ਜੀ।
ਇੱਧਰ ਗਿੱਦੜ, ਬਘਿਆੜ, ਸ਼ੇਰ, ਭਾਲੂ, ਚੀਤੇ, ਪਤਾ ਨਹੀਂ ਕਿਹੜੇ ਕਿਹੜੇ ਜਾਨਵਰ ਰਹਿੰਦੇ ਆ।
ਤੇ ਬਾਬਾ ਜੀ, ਬਾਬਾ ਜੀ, ਕਿੱਥੇ ਰਹਿੰਦੇ ਜੀ?
ਉਹ ਜਾ ਭੱਜ ਜਾ, ਚੰਗਾ ਰਹੇਗਾ। ਓਏ ਅਸੀਂ ਤੇ ਰੱਬ ਦੇ ਪਿਆਰੇ ਆ, ਅਸੀਂ ਤੇ ਹੁਣੇ ਸ਼ੂ ਕੀਤਾ, ਉਹ ਜਾਣਾ।
ਬਾਬਾ ਕੋਈ ਗੱਲ ਨੀ, ਮੈਂ ਤੁਹਾਡਾ ਝੱਗਾ ਐਂ ਫੜ ਲੂੰ, ਮੈਂ ਤੁਹਾਡੇ ਨਾਲ ਚੱਲ ਜੂ ਮੈਂ ਐਂ ਕਰਕੇ। ਤੁਸੀਂ ਸ਼ੂ ਮੰਤਰ ਕਰੋ।
ਉਹ ਲੱਖ ਦੀ ਲਾਨਤ।
ਬਾਬਾ ਜੀ, ਕਰੋੜਾਂ ਦੀ ਪਾਓ ਤੁਸੀਂ।
ਯਾਰ, ਇਹ ਤੇ ਗੱਲਾਂ ਖਰਾਬ ਹੀ ਹੋ ਗਈਆਂ। ਚਲੋ ਕੋਈ ਗੱਲ ਨਹੀਂ, ਇਹਨੂੰ ਕੋਈ ਹੋਰ ਲਾਲਚ। ਉਹ ਕੋਈ ਖਾਣਾ ਪੀਣਾ ਦੱਸ।
ਬਾਬਾ ਜੀ, ਪਿਆਸ ਲੱਗੀ ਪਾਣੀ ਦੀ ਯਾਰ, ਪਾਣੀ ਪੀਣ ਨੂੰ ਜੀ ਕਰਨ ਡਿਆ।
ਉਹ ਮੈਂ ਇੱਥੇ ਬਿਆਸ ਦਰਿਆ ਪਰ ਆ ਕੇ ਬੈਠਾ, ਜਿਹੜਾ ਤੈਨੂੰ ਮੈਂ ਪਾਣੀ ਪਿਆ ਦਾਂ? ਉਹ ਸਾਹਮਣੇ ਉਹ ਵੇਖ, ਉਹ ਨਦੀਆਂ ਵਗਣ ਡਈਆਂ। ਜਾ ਉਹ ਝਰਨੇ ਤੋਂ ਪਾਣੀ ਪੀ ਕੇ ਆ, ਜਾ।
ਬਾਬਾ ਜੀ, ਮੈਨੂੰ
ਤੇਰੇ ਆਉਂਦਿਆਂ ਨੂੰ ਜੇ ਮੈਂ ਨਾ ਗਾਇਬ ਹੋ ਜਾਊਂਗਾ ਤੇ ਗੱਲ ਕਰੀਂ।
ਬਾਬਾ ਜੀ, 100 ਸਾਲ ਆ ਤੇ ਜਾਣ ਲੱਗਾ ਮੈਨੂੰ, ਸਦੀਆਂ ਬੀਤ ਜਾਣੀਆਂ ਮੈਨੂੰ ਤੇ।
ਉਹ ਬੱਚਾ, ਜਿੰਨਾ ਤੂੰ ਤੁਰ ਕੇ ਆਇਆ ਵਾ, ਤੂੰ ਤੇ ਝੱਟ ਆ ਜਾਣਾ। ਵੇਖ ਨਦੀਆਂ ਕਿੰਨੀਆਂ ਸੋਹਣੀਆਂ, ਵੇਖ ਕਿੰਨੇ ਸੋਹਣੇ ਰੇਨਬੋ ਬਣੇ। ਆਹਾ ਹਾ ਹਾ, ਕੰਜਰ ਨੂੰ ਲਾਲਚ ਦਿੰਦੇ, ਆਪੇ ਭੱਜੂਗਾ ਈ। ਉਹ ਵੇਖ ਤੇ ਸਹੀ, ਆ ਕਿੰਨੀਆਂ ਸੋਹਣੀਆਂ। ਉਹ ਵੇਖ ਲਾਗੇ ਬਰਫ਼ ਵੀ ਹੈਗੀ ਆ ਓਏ। ਉਹ ਕਿੰਨਾ ਸੋਹਣਾ, ਆਹ ਕੀ ਕਹਿੰਦੇ ਹੁੰਦੇ ਉਹਨੂੰ, ਲਿਊ, ਲਿਊ।
ਬਾਬਾ, ਇਹ ਲਿਊ ਨਹੀਂ, ਵਿਊ ਹੁੰਦਾ।
ਉਹ, ਹਾਂ, ਹਾਂ, ਉਹੋ ਹੀ, ਉਹੋ ਹੀ।
ਓ ਬਾਬਾ ਜੀ, ਕਿਹੜੇ ਚੱਕਰ?
ਉਹੋ ਹੀ, ਉਹੋ ਹੀ।
ਬਾਬਾ ਜੀ, ਲਾਲਚ ਬੰਦੇ ਨੂੰ ਉਹ ਦੇਵੇ ਜਿਹੜਾ ਬੰਦਾ ਮੰਨ ਜਾਵੇ।
ਉਹ ਖਿਚੜੀ ਚ ਦਾਲ, ਮੈਂ ਕੱਢ ਨਹੀਂ ਸਕਦਾ ਤੈਨੂੰ ਗਾਲ।
ਭਾਵੇਂ ਬਾਬਾ ਜੀ ਦੀ ਕੌਲੀ ਚਮਚਾ ਕਰੋ, ਤਾਂ ਵੀ ਬਾਬਾ
ਨਹੀਂ ਤੇ ਮੈਂ ਤੇਰਾ ਕਰ ਦੇਣਾ ਸੀ ਹੁਣੇ ਮੂੰਹ ਲਾਲ।
ਕਰ ਦੋ, ਕਰ ਦੋ ਬਾਬਾ ਜੀ। ਬਾਬਾ, ਨਾ ਖਾਧੇ ਰਾਜਮਾਂਹ ਤੇ ਨਾ ਖਾਨੇ ਆਪਾਂ ਦਾਲ, ਅਸੀਂ ਰਹਿਣਾ ਤੁਹਾਡੇ ਨਾਲ।
ਇਹ ਵੀ ਮੇਰੇ ਵਾਂਗੂ ਘਰੋਂ ਸਤਾਇਆ ਹੀ ਲੱਗਦਾ ਵਾ। ਲੱਗਦਾ ਕਾਕਾ ਤੂੰ ਘਰੋਂ ਕੱਢਿਆ ਨਹੀਂ ਆ।
ਤੇਰੇ ਨਾਲ ਹੀ ਜਾਣਾ ਅੱਜ ਬਾਬਾ, ਕੋਈ ਗੱਲ ਨਹੀਂ, ਅੱਜ ਤੈਨੂੰ ਭਜਾਉਣਾ ਅੱਜ, ਘਬਰਾਣਾ ਤੂੰ।
ਬਹੁਤ ਤਗੜਾ ਸਤਾਇਆ ਲੱਗਦਾ ਤੂੰ ਬੱਚਾ। ਕੋਈ ਗੱਲ ਨਹੀਂ, ਚਲੋ ਕਰਨਾ ਹੀ ਪੈਣਾ ਭਲਾ ਤੇਰਾ ਵੀ। ਜਿੱਥੇ ਇੰਨੀ ਦੁਨੀਆ ਤਾਰੀ ਆ, ਕਰੋਨਾ ਵਰਗੇ ਰੋਗ ਤੈਨੂੰ ਦੱਸਿਆ ਠੀਕ ਕਰਤੇ।
ਹਾਂਜੀ ਬਾਬਾ ਜੀ, ਨਾਂ ਸੁਣਿਆ ਤੁਹਾਡਾ।
ਟਾਈਫਾਇਡ ਸਾਰਾ ਕੁਛ, ਅਸੀਂ ਤੇ ਸ਼ੂਗਰ ਤੱਕ ਠੀਕ ਕਰਤੀ ਆ।
ਹਾਂਜੀ ਬਾਬਾ ਜੀ।
ਉਹ ਸ਼ੂਗਰ ਦੀ ਦਵਾਈ ਹੈਗੀ, ਉਹ ਇੱਥੇ ਤੈਨੂੰ ਉਹ ਲੈ ਦਿੰਦਾ ਵਾਂ। ਕਰੋੜਾਂ ਰੁਪਈਆ ਕਮਾਏਂਗਾ, ਜਾ।
ਬਾਬਾ, ਲਾਲਚ ਦੇਣੇ, ਪੈਸੇ ਦਾ ਲਾਲਚ ਦੇਣੇ ਮੈਨੂੰ ਤੁਸੀਂ।
ਓਦਾਂ ਕਹੋ ਵੀ ਚੱਲ ਜਾ, ਏਦਾਂ ਧੱਕੇ ਮਾਰ ਕੇ ਭਜਾ ਤਾ, ਸੁੱਟ ਕੇ ਭਜਾ ਤਾ।
ਮਨੁੱਖ ਜਿਹੜਾ ਉਹ ਪੈਸਿਆਂ ਤੇ ਹੀ ਲਾਲਚ ਹੁੰਦਾ ਵਾ।
ਬਾਬਾ ਜੀ, ਕੁਛ ਨਹੀਂ ਨਾਲ ਜਾਂਦਾ।
ਮਾਇਆ ਠੱਗਣੀ ਆ, ਠੱਗਦੀ ਆ।
ਅੱਛਾ ਬਾਬਾ ਜੀ, ਹੁਣ ਇੱਕ ਗੱਲ, ਝੂਠ ਨਾ ਮਾਰਿਓ।
ਤੂੰ ਮੈਨੂੰ ਲੱਗਦਾ ਲੋਕਾਂ ਨੂੰ ਠੱਗ ਕੇ ਆਇਆ।
ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਇੱਕ ਮਿੰਟ ਸ਼ਾਂਤ ਹੋਇਓ। ਤੁਹਾਡੀ ਫੈਮਿਲੀ ਹੈਗੀ, ਹਾਂ ਜਾਂ ਨਾ?
ਉਹ ਸਾਡੀ ਸਾਰੀ ਦੁਨੀਆ ਫੈਮਿਲੀ ਆ ਬੱਚਾ।
ਹਾਂ ਜਾਂ ਨਾ? ਆਪਣੀ, ਆਪਣੀ ਬਾਬਾ ਜੀ, ਆਪਣੀ ਨਿੱਜੀ, ਨਿੱਜੀ ਫੈਮਿਲੀ ਹੈਗੀ ਨਾ ਆਪਣੀ?
ਨੀਚੀ ਨੀਚੀ ਕੀ ਹੁੰਦੀ ਐ ਨੀਚੀ? ਮੈਂ ਤੇ ਭਰਾਵਾ ਬੜੀ ਦੂਰ ਆਇਆ, ਮੈਂ ਨੀਚੀ ਨੂਚੀ ਮੈਂ ਜਾਣਦਾ ਹੀ ਨਹੀਂ ਤੇ।
ਪਤਾ ਨਹੀਂ ਬਾਬਾ, ਸਕੂਲੇ ਵੀ ਨਹੀਂ ਗਿਆ ਜਾਪਦਾ। ਜਿੱਦਾਂ ਮੈਂ ਘਰ ਦੇ ਆਪਣੇ ਜਿਹੜੇ ਖਾਸ ਹੁੰਦੇ ਬਾਬਾ ਜੀ, ਦਿਲ 'ਚ
ਅੱਛਾ, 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 ਮੇਰਾ ਪਰਿਵਾਰ।
ਹਾਂਜੀ ਬਾਬਾ ਜੀ, ਹਾਂਜੀ।
ਪਰਿਵਾਰ ਕਹਿਣਾ। ਹੈਗਾ ਬੱਚਾ, ਕਿਉਂ ਨਹੀਂ ਹੈਗਾ? ਸਾਰਾ ਕੁਛ ਹੈਗਾ ਬਾਬਿਆਂ ਦਾ।
ਬਾਬੇ
ਉਹ ਬਾਬੇ ਕੋਈ ਡੰਡੇ ਸੜੇ ਥੋੜਾ।
ਉਹ ਤੁਹਾਡੀ ਗੱਲ ਮੰਨਦਾ ਮੈਂ ਸੰਤ ਜੀ, ਪਹਿਲਾਂ ਗੱਲ ਤਾਂ ਸੁਣੋ ਪਹਿਲਾਂ ਮੇਰੀ। ਤੁਸੀਂ ਘਰ ਬੂਹਾ ਬਣਾਇਆ ਆਪਣਾ?
ਸਭ ਕੁਛ ਬਣਾਇਆ ਬੱਚਾ।
ਇੱਕ ਮਿੰਟ।
ਉਹ ਤੂੰ ਲੁੱਟਣ ਜਾਣਾ ਓਏ?
ਉਹ ਗੱਲ ਸੁਣ ਲਾ ਬਾਬਾ।
ਓਏ ਸ਼ਕਲ ਤੋਂ ਚੋਰ ਜਿਹਾ ਲੱਗਦਾ ਤੂੰ ਤੇ ਮੈਨੂੰ ਓਏ।
ਬਾਬਾ, ਮੈਂ ਤੁਹਾਨੂੰ ਕਹਿ ਵੀ ਨਹੀਂ ਸਕਦਾ, ਤੁਸੀਂ ਮਹਾਂਪੁਰਸ਼ ਜੀ, ਤੁਹਾਡੇ ਚੇਲੇ ਪੈਣਾ, ਹੁਣ ਮੈਂ ਤੁਹਾਨੂੰ ਕੋਈ ਗੱਲ ਨਹੀਂ ਕਹਿ ਸਕਦਾ ਮੈਂ। ਅੱਛਾ ਬਾਬੇ, ਤੁਸੀਂ ਆਪਣਾ ਪੈਸਾ ਧੇਲਾ ਸਭ ਕਮਾਇਆ ਨਾ, ਕਾਰੋਬਾਰ, ਮਕਾਨ ਪਾਇਆ ਨਾ?
ਸਭ ਕੁਛ ਸੈੱਟ ਆ ਬੱਚਾ, ਸਾਰਾ ਕੁਛ ਸੈੱਟ ਕਰਕੇ ਬੱਚਿਆਂ ਨੂੰ ਦੇ ਕੇ ਆਪਾਂ ਹੁਣ ਲੰਡੇ ਚੜ੍ਹੇ।
ਤਾਂ ਤੁਸੀਂ ਇੱਥੇ ਅੰਬ ਲੈਣਾ ਏ? ਤੁਸੀਂ ਅੰਬ ਫੜਨ ਆਏ ਇੱਥੇ ਫਿਰ?
ਉਹ ਅੰਬ ਇੱਧਰ ਮਿਲਦੇ ਨਹੀਂ ਬੱਚਾ, ਇੱਧਰ ਤੇ ਘਾਹ ਖਾਣ ਨੂੰ ਮਿਲਦਾ ਵਾ, ਘਾਹ ਖਾਣਾ? ਲੱਗਦਾ ਮੈਨੂੰ ਤਾਂ ਕੁੱਤੇ ਵਰਗਾ ਹੀ ਆ, ਘਾਹ।
ਬਾਬਾ ਜੀ, ਮੈਂ ਤੁਹਾਨੂੰ ਕੀ ਕਹਾਂ ਹੁਣ?
ਹੁਣ ਤੂੰ ਪਾਣੀ ਪੀਣਾ ਵਾ?
ਮੇਰੀ ਪਹਿਲਾਂ ਗੱਲ ਸੁਣੋ, ਪਾਣੀ ਪੀ ਲੈਂਦੇ ਆ। ਬਾਬਾ ਜੀ, ਤੁਸੀਂ ਮੇਰਾ ਜਨਾਨੀ ਕੋਲ ਸਤਾਏ, ਜਿੱਦਾਂ ਮੈਂ ਸਤਾਇਆ, ਤੁਸੀਂ ਸਤਾਏ ਜਾਂਦੇ ਮੇਰੇ ਹਿਸਾਬ ਨਾਲ ਬਾਬਾ ਜੀ।
ਉਹ ਜਨਾਨੀ ਤੋਂ ਸਤਾਇਆ, ਤੂੰ ਵੀ ਆਇਆ ਤੇ ਮੈਂ ਵੀ ਆਇਆ।
ਤੇ ਬਸ ਗੱਲ ਫਿਰ ਐਂਡ ਇੱਥੇ ਆਈ। ਫਿਰ ਤੁਸੀਂ ਫਿਰ ਇਹਨੂੰ ਕਿਉਂ ਲਾਲਚ ਦੇਣ ਡਏ ਜੀ? ਕੋਈ ਨਾਲ ਜੋੜਿਆ ਆਪਾਂ, ਕੋਈ ਪੈਸੇ ਤੇ ਨਾਲ ਜੋੜਿਆ ਆਪਾਂ?
ਨਾ ਹੁਣ ਪਿੱਛੇ ਆਉਣਾ ਤੇਰਾ ਤਾਇਆ ਤੇ ਨਾ
ਮੇਰਾ ਤਾਇਆ, ਬਸ ਇੱਥੇ ਹੁਣ ਆਪਾਂ ਕੀ ਹੋਇਆ?
ਹੁਣ ਤੂੰ ਪਾਣੀ ਪੀਣਾ?
ਹਾਂ, ਪਾਣੀ ਪੀਏ, ਪਾਣੀ ਪੀਏ ਆਪਾਂ ਫਿਰ ਆਪਾਂ।
ਤੂੰ ਨਹੀਂ ਮੇਰਾ ਖਹਿੜਾ ਛੱਡਣਾ।
ਨਹੀਂ ਬਾਬਾ ਜੀ।
ਚੇਲਾ ਹੀ ਪੈਣਾ ਪੱਕਾ।
ਉਹ ਕਹਾਵਤ ਹੈਗੀ ਨਾ, ਉਹ ਕਹਿੰਦਾ ਤੁਸੀਂ ਉਸਤਾਦ ਤੇ ਤੁਸੀਂ ਚੇਲੇ, ਤੁਸੀਂ ਨਿੰਮ ਅਸੀਂ ਕੜੇਲੇ।
ਓਏ ਵੇਲਾ ਨਾ ਕੁਵੇਲਾ, ਪੱਥਰ ਮਾਰ ਕੇ ਪਾੜ ਦੂੰ ਸਿਰ ਤੇਰਾ। ਇਹ ਕੋਈ ਨਾਮ ਜਪਣ ਦਾ ਨਹੀਂ ਵੇਲਾ, ਇਹ ਗੱਲਾਂ ਕਰਨ ਡਿਆ ਤੂੰ ਮੇਰੇ ਨਾਲ।
ਅਸੀਂ ਬਾਬਾ ਤੇਰੇ ਨਾਲ ਤੁਹਾਡੇ ਤੇਰੇ ਆ, ਬਸ ਜਿੱਦਾਂ ਮਰਜ਼ੀ ਕਹੋ ਤੁਸੀਂ।
ਤੂੰ ਹੁਣ, ਤੈਨੂੰ ਪਹਿਲਾਂ ਪਾਣੀ ਦਾ ਮੈਂ ਹੀਲਾ ਕਰਕੇ ਦਾਂ ਤੇ ਫੇਰ ਗੱਲ ਬਣਦੀ ਆ।
ਕਦੀ ਮੇਰੇ
ਕਾਲੀ ਚੜੇਲ, ਲਾਲ ਚੜੇਲ, ਕਰਦੇ ਇੱਥੇ ਪਾਣੀ ਦਾ ਮੇਲ, ਲਾਲ ਚੜੇਲ, ਹਰੀ ਚੜੇਲ, ਕਰਦੇ ਪਾਣੀ ਦਾ ਮੇਲ। ਓ ਸੂਰਜ ਬੰਨਾ, ਤਾਰੇ ਬੰਨਾ, ਬੰਨਾ ਧਰਤੀ ਸਾਰੀ, ਪਾਣੀ ਦੀ ਆ ਜਵੇ ਵਾਰੀ, ਪਾਣੀ ਦੀ ਆ ਜਵੇ ਵਾਰੀ। ਓ ਜਾ ਡੱਡੂ ਦੇ ਮੂੰਹ ਵਾਲਿਆ।
ਹਾਂਜੀ।
ਉੱਥੋਂ ਪੱਥਰ ਚੁੱਕ ਕੇ ਤੇ ਜਾ ਪਾਣੀ ਪੀ ਆ।
ਤੁਸੀਂ ਭੱਜ ਨਾ ਜਾਇਓ।
ਓਏ, ਅਸੀਂ ਭੱਜਣ ਵਾਲੇ ਨਹੀਂ, ਭਜਾਉਣ ਵਾਲੇ ਆ।
ਬਾਬਾ, ਯਕੀਨ ਨਹੀਂ ਤੁਹਾਡੇ ਤੇ ਮੈਨੂੰ ਹੁਣ, ਭਾਜੀ ਮੈਂ ਜਾਨ ਬਚਾਉਣ ਡਿਆ ਆਪਣੇ ਹੁਣ।
ਉਹ ਨਹੀਂ ਜਾਂਦੇ, ਜਾ, ਤੈਨੂੰ ਚੇਲਾ ਬਣਾ ਲਿਆ, ਜਾ।
ਠੀਕ ਹੈ ਬਾਬਾ।
ਜਾ।
ਮੈਂ ਪਾਣੀ ਪੀ ਗਿਆ।
ਪਾਣੀ ਪੀ ਗਿਆ।
ਤੁਹਾਡੇ ਵਾਸਤੇ ਭਰ ਲਿਆ, ਭਰ ਲਿਆ।
ਬਾਬਿਆਂ ਨੇ ਵੀ ਨਹੀਂ ਥੋੜਾ ਜਿਹਾ ਨਾਲੇ।
ਫਿਰ ਬੋਤਲ ਮੈਂ
ਸੰਘ ਸੁੱਕ ਗਿਆ ਵਾ ਇਹਨਾਂ ਨਾਲ ਬੋਲ ਬੋਲ ਕੇ। ਪਤਾ ਨੀ, ਇੰਨੀ ਢੀਠ ਮਿੱਟੀ ਦਾ ਜੰਮਿਆ, ਮੈਂ ਤੇ ਬੰਦਾ ਵੇਖਿਆ ਹੀ ਨਹੀਂ ਅੱਜ ਤੱਕ। ਹੈਂ, ਸੜੇ ਕਰੇਲੇ ਵਰਗਾ ਹੈਗਾ ਈ ਉਹ। ਹੈਂ, ਕਾਣੇ ਬਤਾਊਂ ਵਰਗਾ ਈ ਉਹ ਤੇ ਚੇਲਾ ਪੈਣ ਡਿਆ ਈ ਉਹ।
ਉਹ ਵੀ ਬਾਬਾ ਰਾਜੂ ਸ਼ਾਹ ਦਾ। ਚੰਗਾ, ਕੋਈ
ਕਹਿੰਦੇ ਆ, ਪਰ ਬਾਬਾ ਨੇ ਸ਼ਰਾਬ ਪਿਆਤੀ ਮੈਨੂੰ। ਨਹੀਂ, ਨਹੀਂ, ਬਾਬੇ ਚੇਲੇ ਪੈ ਗਏ ਆਪਾਂ ਹੁਣ। ਬਾਬੇ ਠੰਡਾ ਪਾਣੀ ਪਿਆ ਦਈਏ। ਨਹੀਂ, ਪਹਿਲਾਂ ਨਹੀਂ ਪਿਆਉਣਾ, ਪਹਿਲਾਂ ਗੱਲਬਾਤ ਕਰਦੇ। ਵਾਹ, ਓਏ ਹੋ ਹੋ, ਬਾਬੇ ਗੱਲਾਂ ਬਾਤਾਂ ਹੈਗੀਆਂ, ਐਵੇਂ ਨਹੀਂ ਬਾਬਾ ਗੱਲਬਾਤ ਹੈਗੀ ਬਾਬੇ 'ਚ, ਬਾਬੇ ਗੱਲਾਂ ਬਾਤਾਂ। ਹਾਂ ਜੀ ਵਾਹ, ਲਓ ਜੀ ਲਓ, ਵਾਹ ਜੀ ਵਾਹ, ਵਾਹ ਜੀ ਵਾਹ, ਲਓ ਜੀ ਲਓ, ਵਾਹ ਜੀ ਵਾਹ, ਜਲ ਮਿੱਠਾ ਵੀ ਮਿਲ ਗਿਆ। ਵਾਕਈ ਬਾਬੇ ਗੱਲਬਾਤ ਹੈਗੀ, ਬਾਬੇ ਖਹਿੜਾ ਛੱਡਣਾ ਹੁਣ। ਓਹ ਹੋ ਹੋ, ਕਿਆ ਬਾਤ ਹੈ। ਬਾਬੇ ਵਾਸਤੇ ਬੋਤਲ ਭਰ ਲਈਏ। ਬਾਬਾ ਕਹਿੰਦਾ ਬੰਦਾ ਲਾਲਚੀ ਆ, ਆਪ ਡਾਫਾ ਹੈ, ਮੈਂ ਜੋਗਾ ਲਿਆਇਆ ਨਹੀਂ। ਆਹ ਲਓ ਜੀ, ਪਾਣੀ ਭਰ ਲਿਆ ਬਾਬਿਆਂ ਵਾਸਤੇ ਹੁਣ। ਬਾਬੇ ਘੁੱਟ ਘੁੱਟ ਪੀ ਲੈਣਗੇ। ਹਾਂ, ਠੰਡਾ ਪਾਣੀ। ਬਾਬੇ ਗੱਲਬਾਤ ਹੈਗੀ, ਬਾਬੇ ਨੇ ਨਾ ਹੁਣ ਖਹਿੜਾ ਨਹੀਂ ਛੱਡਣਾ। ਬਾਬੇ ਦੇ ਨਾਲ ਹੀ ਜੀਣਾ ਤੇ ਨਾਲ ਹੀ ਮਰਨਾ ਹੁਣ। ਭਾਵੇਂ ਕਰੇਲਾ ਕਵੇ, ਭਾਵੇਂ ਕੱਦੂ ਦੀ ਵੱਲ ਕਵੇ, ਭਾਵੇਂ ਖਰਬੂਜੇ ਦੀ ਹੋਏ ਕਵੇ। ਬਾਬੇ ਦੀ ਗੱਲ ਸੁਣਨੀ ਹੁਣ। ਓਹੋ, ਸੰਤ ਜੀ ਬਹਿ ਗਏ ਬਸ। ਆ ਲਓ ਬਾਬਾ ਜੀ।
ਓ ਲੱਖ ਨਿਰੰਜਨ।
ਆ ਲਓ ਬਾਬਾ, ਮਹਾਰਾਜ, ਬਾਬੇ ਦੀ ਜੈ ਹੋ।
ਹਾਂ, ਵੱਢ ਦੇ ਕਣਕ ਤੇ ਲਾ ਦੇ ਟਿੰਚਣ। ਲੱਖ ਨਿਰੰਜਨ। ਹਾਂ, ਓ ਆ ਗਿਆ ਬੱਚਾ।
ਸੰਤ ਜੀ, ਮੈਂ ਤੁਹਾਡੇ ਜਲ ਲਿਆ ਤੁਹਾਡੇ ਵਾਸਤੇ। ਮਿੱਠਾ ਬਹੁਤ ਤੁਹਾਡੀ। ਵਾਕਈ ਬਾਬਾ ਜੀ।
200 ਸਾਲ ਬਾਅਦ ਕਿਤੇ ਅੱਜ ਜਲ ਪੀਣ ਲੱਗੇ ਆ ਓਏ। 400 ਸਾਲ ਮੈਨੂੰ ਭਗਤੀ ਤੇ ਬੈਠੇ ਨੂੰ ਹੋ ਗਿਆ ਵਾ।
ਕਿੰਨੇ ਤੇਰੇ ਪਾਣੀ ਨਹੀਂ ਪਿਆ ਬਾਬਾ ਜੀ?
ਓਏ ਬਾਬੇ ਕਿਸੇ ਦੇ ਹੱਥੋਂ ਸਵਾਹ ਵੀ ਨਹੀਂ ਖਾਂਦੇ।
ਪਰ ਇਹ ਤਾਂ ਬਾਬਾ ਤੇਰੇ ਚੇਲੇ ਹੁਣ ਤੁਹਾਡੇ।
ਹਾਂ, ਚੇਲਾ ਸਮਝ ਕੇ ਮੈਂ ਪਾਣੀ ਪੀਣ ਲੱਗਾ
ਬਾਬਾ ਜੀ, ਇਹ ਕੀ ਮੰਤਰ ਮਾਰਤਾ ਜੇ? ਹੁਣ ਧੁੱਪ ਲੱਗੀ, ਕੀ ਕਰਤਾ ਇਹ ਤੁਸੀਂ? ਇਹ ਕਿਹੜੀ ਭਗਤੀ ਫੂਫਾ ਮਾਰਤੀ ਤੁਸੀਂ? ਮੈਂ ਪਾਣੀ ਪੀਣ ਗਿਆ, ਤੁਸੀਂ ਸਾਰਾ ਹੈ।
ਇਹਨੂੰ ਕਹਿੰਦੇ ਆ, ਅੱਜਲ ਵੱਜਲ ਸੱਜਲ ਹੋ ਗਏ ਸਾਰੇ ਬੱਦਲ, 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 ਬੱਦਲ।
ਓਹੋ ਬਾਬਾ ਜੀ, ਮੈਂ ਤੇ
ਬੱਚਾ ਭੱਜ ਜਾ, ਜਿੰਨ ਆਉਣ ਵਾਲਾ ਈ ਓ ਅਜੇ ਵੀ, ਭੱਜ ਜਾ।
ਮੈਂ ਤੇ ਤਰਪਾਲ ਨੂੰ ਉੱਪਰ ਲੈ ਗਿਆ ਵੇ, ਮੀਂਹ ਪੈ ਗਿਆ ਤੇ। ਬਾਬੇ ਪਾਣੀ ਪੀਣ ਡਏ, ਤੰਗ ਨਹੀਂ ਕਰਨਾ ਬਾਬਿਆਂ ਨੂੰ। ਬਾਬੇ ਪਰੇਸ਼ਾਨ ਹੋ ਗਏ ਤੁਸੀਂ ਹੁਣ।
ਹਾਂ ਬੱਚਾ, ਬਹੁਤ ਪਰੇਸ਼ਾਨ ਆਂ। ਮੰਗ ਹੋਰ ਜੋ ਮੰਗਣਾ ਤੂੰ ਦੁਨੀਆ ਤੇ ਮੰਗ ਲਾ, ਕੋਈ ਗੱਲ ਨਹੀਂ। ਤੈਨੂੰ ਕਰਾਮਾਤ ਵਿਖਾ ਦਈਏ, ਗੱਲ ਕਰ।
ਬਾਬਾ ਜੀ ਨਹੀਂ, ਤੁਹਾਡੇ ਚੇਲੇ ਪੈਣਾ।
ਨਹੀਂ, ਤੈਨੂੰ ਕਰਾਮਾਤ ਦਿਖਾ ਦਈਏ।
ਬਾਬਾ ਜੀ, ਲਾਲਚ ਨਾ ਦਿਓ।
ਓ ਲੈ, ਚੇਲਾ ਤੈਨੂੰ ਬਣਾ ਲਿਆ ਅਸੀਂ, ਕਰਾਮਾਤ ਦਿਖਾ ਦਈਏ। ਆ ਲੈ ਪਾਣੀ ਦਾ ਤਰੌਂਕਾ ਮਾਰ ਤੇ ਜਾ ਵੇਖੀਂ ਤੇਰੇ ਪਿੱਛੇ ਇੱਧਰ ਜਿੱਥੇ ਤਰੌਂਕਾ ਮਾਰੇਂਗਾ ਉੱਥੇ ਫੁੱਲ ਖਿੜ ਜਾਣਗੇ ਓਏ। ਜਾ। ਜਿੰਨਿਆਂ ਰੰਗਾਂ ਦੇ ਫੁੱਲ ਵੇਖਣੇ ਚਾਹੁੰਦਾ ਵਾ, ਉਹੋ ਜਿਹਾ ਮਨ ਚ ਧਾਰ ਕੇ ਤਰੌਂਕਾ ਮਾਰ ਦੇ।
ਮੈਂ ਬਾਬੇ ਪਿੱਛੇ ਨੂੰ ਮਾਰਾਂ।
ਹਾਂ, ਹਾਂ।
ਜੈ ਬਾਬਿਆਂ ਦੀ। ਆਣ ਕੋਲ ਲੱਗਣ ਕਾਲੇ ਚਿੱਟੇ ਫੁੱਲ।
ਕਾਲੇ ਨੀਲੇ, ਕਾਲੇ ਨੀਲੇ, ਪੀਲੇ ਸ਼ੀਲੇ, ਫੁੱਲ ਆ ਜਾਣ ਪੀਲੇ ਤੇ ਨੀਲੇ।
ਤੇਰਾ ਭਲਾ ਜੇ। ਕਿਆ ਬਾਤ, ਕਿਆ ਬਾਤ ਹੈ। ਤੁਹਾਡਾ ਭਲਾ ਬਾਬੇ ਦੀ ਕਰਾਮਾਤ ਬੜੀ ਹੈ, ਫੁੱਲ ਆ ਗਏ। ਤੁਹਾਡਾ ਭਲਾ ਜੇ।
ਡੁੱਡੀਪੁਰ ਤੇ ਫੱਤੂ ਪੀਲੇ, ਆ ਗਏ ਫੁੱਲ ਨੀਲੇ।
ਬਾਬਾ ਜੀ ਆ ਗਏ, ਆ ਗਏ, ਬਾਬਾ ਜੀ ਆ ਗਏ, ਆ ਗਏ।
ਡੱਡੂ ਵਰਗਾ ਮੂੰਹ ਆ ਤੇਰਾ, ਬਾਂਦਰ ਵਰਗੀ ਬੂਥੀ। ਆ ਜਾ, ਆ ਜਾ, ਪੀਲੇ ਫੁੱਲ ਬਣਾ ਦੇ ਪਿੱਛੇ ਇੱਕ ਖੁੱਤੀ।
ਬਾਬਾ ਪਛਾਣ ਬਾਰੀ ਮਾਰਨਾ। ਵਾਹ ਵਾਹ।
ਲੈ, ਪੀਲੇ ਵੀ ਆ ਗਏ।
ਤੁਹਾਡਾ ਭਲਾ ਹੋ ਜੇ।
ਗੱਲ ਕਰ, ਆਖੇ ਤੇ ਤੈਨੂੰ ਇੱਥੇ ਫੁਲਵਾਰੀ ਪੈਦਾ ਕਰ ਦਈਏ।
ਨਹੀਂ ਬਾਬਾ ਜੀ, ਬਾਬਾ।
ਪਰ ਇੱਥੇ ਦੁਨੀਆ ਨੇ ਆਉਣਾ ਜਾਣਾ ਸ਼ੁਰੂ ਕਰ ਦੇਣਾ। ਅਸੀਂ ਤੇ ਭਗਤੀ ਸਥਾਨ ਲੱਭਿਆ ਵਾ, ਕਿਤੇ 400 ਸਾਲਾਂ ਤੋਂ ਇੱਥੇ ਬੈਠੇ ਹੋਏ ਆ। ਨਾ ਮਨੁੱਖ ਵੇਖਿਆ, ਨਾ ਮਨੁੱਖ ਦੀ ਜਾਤ ਵੇਖੀ। ਤੇ ਤੇਰੇ ਵਰਗੇ ਪਤਾ ਨਹੀਂ ਕਿੱਥੋਂ ਲੀਚੜ ਜਿਹੇ ਬੰਦੇ ਆ ਕੇ ਮੇਰੇ ਗਲ ਪੈ ਗਏ ਆ ਓਏ।
ਅੱਗੇ ਤੇ ਮਾੜਾ ਜਿਹਾ ਰੁਮਾਲ ਪਾ ਕੇ ਭਗਤੀ ਕਰਨ ਡਿਆ ਸੀ, ਬੱਦਲ ਹੋ ਗਏ, ਬਰਫਾਂ ਆਈਆਂ। ਆ ਜਲ ਦਿੱਤਾ ਤੇ ਮੈਂ ਫੁੱਲ ਖਿੜ ਗਏ ਪੀਲੇ ਨੀਲੇ, ਕਿਆ ਬਾਤ ਹੈ। ਬਾਬੇ ਚੇਲੇ ਪੈਣਾ ਹੁਣ, ਦੁਨੀਆਦਾਰੀ ਛੱਡ ਖੜਾ, ਬਾਬਿਆਂ ਕੋਲ ਜਾਂਦੇ ਆ। ਬਾਬਾ ਜੀ, ਜਾ, ਇਹ ਨਾ ਹਾਂ ਪੜ੍ਹਨਾ, ਇਹ ਚੀਜ਼ ਕੋਲ ਰੱਖੋ ਆਪਣੇ ਤਾਈਂ।
ਇਹ ਬੱਚਾ ਬਾਬਿਆਂ ਦੇ ਹੱਥ ਲੱਗ ਗਏ ਆ ਇਹ।
ਮੇਰੇ ਕੋਲ ਰਹੋ ਨਾ ਬਾਬਾ, ਮੈਨੂੰ ਲਾਲਚ ਆ ਜਾਣਾ ਮੈਨੂੰ। ਆਹ ਤੁਸੀਂ ਆਪਣੇ ਕੋਲ ਰੱਖੋ।
ਇਹ ਕਰਾਮਾਤੀ ਹੁਣ ਆਪਾਂ ਨੇ ਪਾਣੀ ਬਣਾਤਾ ਵਾ।
ਹਾਂਜੀ, ਹਾਂਜੀ ਬਾਬਾ ਜੀ।
ਠੀਕ ਆ?
ਲੈ ਬਾਬਾ ਜੀ।
ਇਹ ਕਰਾਮਾਤੀ ਆ। ਸੂਰਜ, ਬਾਹਰ ਆ।
ਕਿਆ ਬਾਤ।
ਬਾਹਰ ਆ, ਛੇਤੀ।
ਬਾਬਾ ਜੀ, ਕਿਆ ਬਾਤ।
ਉਹਨੂੰ ਠੰਡ ਲੱਗਣ ਡਈ ਆ ਮੇਰੇ ਚੇਲੇ ਨੂੰ।
ਵਾਹ ਜੀ ਵਾਹ, ਬਾਬਾ ਜੀ ਵਾਹ। ਬਾਬਾ ਜੀ, ਆਹ ਤੇ ਨਜ਼ਾਰੇ ਬਾਬਾ ਜੀ, ਧੁੱਪ ਲੱਗ ਗਈ।
ਚੜ੍ਹ ਗਈ ਨਾ ਧੁੱਪ?
ਹਾਂਜੀ ਬਾਬਾ ਜੀ, ਹਾਂਜੀ।
ਬਣ ਜਾ ਹੁਣ ਤੂੰ ਵੀ ਬੰਦੇ ਦਾ ਪੁੱਤ।
ਹਾਂਜੀ ਬਾਬਾ ਜੀ, ਪਰ ਆਹ ਜਲ ਦਾ ਨਾ ਆਪਾਂ ਲਾਲਚ ਆਣਾ ਹੈ ਬਾਬਾ ਜੀ ਆਪਾਂ ਨੂੰ, ਕਿਉਂ ਫੇਰ ਆਪਾਂ ਨੂੰ ਮੋਹ ਮਾਇਆ ਜਾਏ।
ਕੋਈ ਗੱਲ ਨਹੀਂ ਬੱਚਾ, ਇਹ ਅਸੀਂ ਰੱਖ ਲਿਆ ਵਾ। ਆਹ ਜਿੰਨੇ ਵੀ ਆ ਤੂੰ ਵੇਖਣ ਡਿਆ ਹਨਾ ਹੀਰੇ ਹੂਰੇ ਜੋ ਵੀ ਤੈਨੂੰ ਪਹਿਲਾਂ ਵਿਖਾਲੇ ਆ।
ਹਾਂਜੀ।
ਆ ਜਿੰਨਾ ਵੀ ਸੋਨਾ, ਉਹ ਸਾਰਾ ਇਹਦੇ ਨਾਲ ਹੀ ਬਣਾਇਆ ਵਾ ਆਪਾਂ।
ਹਾਂਜੀ ਬਾਬਾ, ਹੁਣ ਗੱਲ
ਇਹ ਤੇ ਗਾਇਬ ਕਰ ਦਈਦਾ ਅਸੀਂ, ਬਸ ਇਸ ਤਰ੍ਹਾਂ ਆ ਕਰਾਂਗੇ ਤੇ ਚੱਲ ਗਾਇਬ ਹੋ ਜਾਣਾ।
ਮੈਂ ਤੁਹਾਡੀ ਗੱਲ
ਪਰ ਫੇਰ ਤੈਨੂੰ ਪਿਆਸ ਲੱਗ ਜਾਣੀ ਆ, ਡੱਡੂ ਦੇ ਮੂੰਹ ਵਾਲਾ, ਫੇਰ ਤੂੰ ਮੇਰੇ ਕੋਲ ਪਾਣੀ ਮੰਗਣਾ ਵਾ। ਮੈਂ ਲਾਗੇ ਰੱਖ ਲੈਣਾ, ਫੇਰ ਪਿਆਸ ਲੱਗੂ।
ਮੇਰੀ ਸੰਤੀ ਗੱਲ ਸੁਣੋ, ਪਰ ਹੈ ਜਲ ਤੇ ਵਿੱਚ ਚੀਜ਼ ਇਹੋ ਜਿਹੀ ਬਣਾ ਦਿੱਤੀ ਤੁਸੀਂ ਆਪਣੇ ਮੰਤਰ ਨਾਲ। ਹੁਣੇ ਮੈਂ ਦੋ ਛੱਟੇ ਮਾਰੇ, ਮਗਰ ਫੁੱਲ ਪੀਲੇ ਨੀਲੇ ਸਾਰੇ ਆ ਗਏ। ਮੇਰੇ ਕੋਲ ਲਾਲਚੋਂ ਮੈਂ ਨਾ ਛੱਟਾ ਮਾਰਦਾ, ਮੈਨੂੰ ਪੈਸੇ ਲੱਭ ਜਾਣ। ਲਾਲਚ ਫੇਰ ਆ ਜਾਣਾ ਬਾਬਾ ਜੀ ਆਣਾ। ਆਪਾਂ ਲਾਲਚ ਮਾੜਾ ਆਪਾਂ ਨੂੰ।
ਕੋਈ ਗੱਲ ਨਹੀਂ ਬੱਚਾ, ਕੋਈ
ਹੁਣ ਤੁਸੀਂ ਮੇਰੇ ਨਾਲ, ਤੁਸੀਂ ਨਾ ਮੇਰੇ ਇਲਾਕੇ ਚਲੋ ਚੱਲੀਏ ਬਾਬਾ ਜੀ।
ਓਏ ਨਹੀਂ, ਓਏ ਨਹੀਂ ਬੱਚਾ, ਅਸੀਂ ਕਿਤੇ ਨਹੀਂ ਜਾ ਸਕਦੇ। ਅਸੀਂ ਇੱਥੇ ਭਗਤੀ ਕਰਨੀ ਆ। ਜੇ ਸਾਡੇ ਕੋਲ ਰਹਿਣਾ ਚਾਹੁੰਦਾ ਤੇ ਠੀਕ ਆ, ਸਾਨੂੰ ਵੀ ਕਿਉਂ ਲਾਲਚੀ ਬਣਾਉਣਾ ਚਾਹੁੰਦਾ ਤੂੰ?
ਸੰਤੀ, ਆਪਾਂ ਲਾਲਚ ਨਹੀਂ, ਉੱਥੇ ਬਹੁਤ ਸੋਹਣੀ ਜਗ੍ਹਾ ਵਾ, ਹਰਿਆਲੀ ਹਰਿਆਲੀ ਆ। ਇੱਥੇ ਪੱਥਰਾਂ ਤੇ ਬੈਠੇ ਥੱਕ ਜਾਂਦੇ ਆਪਾਂ। ਕਿੱਥੇ ਗਈ ਆ?
ਹਾਂ।
ਦੁਨੀਆ ਬਹੁਤ ਤੰਗ ਆ, ਆਪਣੇ ਜਿੰਨ ਨੂੰ ਕਹੇ ਤੇ ਪਾਣੀ ਨਦੀ ਇੱਕ ਉਹਦੀ ਵਗਾ ਦਿਓ, ਇਹ ਠੰਡਾ ਪਾਣੀ ਲੋਕੀ ਪੀਣਗੇ, ਨਾਲੇ ਤੁਹਾਨੂੰ ਅਸੀਸਾਂ ਦੇਣਗੇ।
ਅੰਤਰ ਮੰਤਰ ਸੱਤ ਚੜੇਲਾਂ ਫੜੀਆਂ, ਅੰਤਰ ਮੰਤਰ ਸੱਤ ਚੜੇਲਾਂ ਫੜੀਆਂ। ਏ ਜਿੰਨ ਪਾਕਿਸਤਾਨ ਵਾਲਿਆ, ਆ ਜਾ ਤੇ ਆ ਕੇ ਵਿਖਾ ਦੇ ਨਦੀਆਂ। ਲੈ ਚੇਲੇ, ਵੇਖ ਲਾ, ਜਿੰਨ ਨੇ ਨਦੀ ਕੱਢਤੀ, ਉਹ ਥੱਲੇ ਵਾਲਿਆਂ ਨੂੰ ਪਾਣੀ ਦੀ ਕੋਈ ਦਿੱਕਤ ਨਹੀਂ ਹੋਊਗੀ।
ਵਾਹ ਜੀ ਬਾਬਾ ਜੀ, ਵਾਹ ਜੀ ਵਾਹ।
ਵਿਖਾਤੇ ਅਸੀਂ ਝਰਨੇ।
ਜੈ ਬਾਬੇ ਹਿਮਕਰੀ ਵਾਲਿਆਂ ਦੀ ਜੈ।